ਹੇ ਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਬੈਗਰੂ ਜੀ ਕਾ ਖਾਲਸਾ ਬੈਗਰੂ ਜੀ ਕੀ ਫਤਿਹ ਅੱਜ ਸੰਤਾਨੋ ਜੀ ਦੁਨੀਆ ਦੀ ਸਭ ਤੋਂ ਛੋਟੀ ਭੀੜ ਸਾਹਿਬ ਗੁਰੂਗ੍ਰੰਥ ਸਾਹਿਬ ਜੀ ਦੀ ਭੀੜ ਸਾਹਿਬ ਗੁਰਗ੍ਰੰਥ ਸਾਹਿਬ ਦੇ ਸਰੂਪ ਜੋ ਦੁਨੀਆ 'ਚ ਸਭ ਤੋਂ ਛੋਟੇ ਨੇ ਉਹਦੇ ਦਰਸ਼ਨ ਕਰਾਉਣੇ ਆ ਜੀ ਇਸ ਰੂਪ ਦੀ ਜਿਹੜੀ ਚੜਾਈਆ ਉਹ ਸਿਰਫ 4 ਇੰਚ ਆ ਤੇ ਲੰਬਾਈ ਉਹ ਤੋਂ ਥੋੜੀ ਜਿਹਾ ਜ਼ਿਆਦਾ ਉਹ ਵੀ 1 ਇੰਚ ਤੋਂ ਘੱਟ ਜਿਹੜੀ ਉਹ ਪੰਨਿਆਂ ਦੀ ਲੰਬਾਈ ਆ ਪੂਰੇ 1430 ਪੰਨੇ ਨੇ ਤੇ ਇਹ ਭੱਟੇ ਵੀਰ ਸਾਹਿਬ ਦੇ ਨਾਲ ਬਿਲਕੁਲ ਸ਼ਬਦバイ ਸ਼ਬਦ ਉਹਦੇ ਨਾਲ ਮੇਲ ਖਾਂਦੇ ਆ ਪੰਨਾ ਹਰ ਪੰਨੇ ਦਾ ਤੇ ਇਹ ਤਕਰੀਬਨ 100 ਸਾਲ ਤੋਂ ਸਾਡੇ ਪਰਿਵਾਰ ਵਿੱਚ ਆ ਸਾਨੂੰ ਸੇਵਾ ਬਖਸ਼ੀਆ ਗੁਰੂ ਮਹਾਰਾਜ ਨੇ ਤੇ ਜਾਣਕਾਰੀ ਦੇ ਮੁਤਾਬਕ ਹੈ 1913 ਦੇ ਵਿੱਚ ਜਰਮਨੀ ਦੇ ਵਿੱਚ ਇਹ 13 ਵੀਰਾਂ ਵੀਰ ਸਾਹਿਬ ਜਿਆਰ ਵੈਸੀ ਤੇ ਇਹ ਹੁਣ ਇਸ ਟਾਈਮ तकरीबन ਤਕਰੀਬਨ ਪਿਲਾ ਲੋ 100 107 ਸਾਲ ਇਹ ਪ੍ਰਣਾ ਪਰ ਇਹ ਆ ਜਿਹੜੇ ਬਹੁਤ ਹੀ ਖਸੇ ਹੋ ਗਏ ਨੇ ਇਸ ਕਰਕੇ ਪ੍ਰਕਾਸ਼ ਨੇ ਇਹਨਾਂ ਦਾ ਵੀਰ ਸਾਹਿਬ ਦਾ ਹੁੰਦਾ 10 ਸਾਲ ਪਹਿਲਾਂ ਅਸੀਂ ਗੁਰਦੁਆਰਾ ਸਾਹਿਬ ਦਰਸ਼ਨ ਕਰਾਈ ਸੀ ਤੇ ਆ ਚੁੱਕੇ ਹਾਂ ਦੋਸਤਾਂ ਨੇ ਕਿਹਾ ਕਿ ਜੀ ਸੰਸਾਰ ਨੂੰ ਫਿਰ ਦਰਸ਼ਨ ਕਰਾਓ ਤੇ ਅੱਜ ਫਿਰ ਕਰਾ ਰਹੇ ਹਾਂ ਤੇ ਇਹ ਤਾਂ ਕਰਕੇ ਇਸ ਦਾ ਜਦੋਂ ਵੀ ਵਾਕ ਲੈਣਾ ਉਹ ਤੋਂ ਭੱਤੀ ਵੀਰ ਸਾਹਿਬ ਤੋਂ ਵਾਕ ਲਏਗਾ ਤੇ ਇਹ ਇਹਨੂੰ ਸਿਰਫ ਸਾਂਭ ਕੇ ਰੱਖਣਾ ਤੇ ਸੇਵਾ ਕਰਨੀ ਇਹਦੀ ਤੇ ਹੁਣ ਮੈਂ ਦਰਸ਼ਕਾਂ ਤਾਂ ਨੂੰ ਦਰਸ਼ਨ ਕਰਾਉਂਦੇ ਆਂ ਦੀਨ ਦਰਦ ਦੁੱਖ ਪੰਜਨਾ ਕਟਕਟਨਾ ਥੇਨਾ ਥੇ ਸਰਨ ਤੇ ਮਾਰੀ ਆਇਓ ਨਾਨਕੇ ਪ੍ਰਭ ਸਾਥ ਡਿੰਡੋ ਤੇ ਵੰਦਨਾ ਅਨੇਕ ਵਾਰ ਸਰਬ ਕਲਾ ਸਮਰਥ ਡੋਲਣ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ ਵੈਗਰੂ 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 ਇਹ ਜਿਹੜਤ ਵੀ ਹੈ ਜੀ ਉਦੋਂ ਦੀ ਹੈ ਜੀ 100 ਸਾਲ ਤੋਂ ਜ਼ਿਆਦਾ ਪੁਰਾਣੀ ਆ ਤੇ ਜਿਹੜੇ ਥੋੜੀ ਖਸਾ ਹੋ ਗਈ ਆ ਆ ਇਹ ਤੇ ਪੇਪਰ ਦੀ ਪ੍ਰੋਟੈਕਸ਼ਨ ਦੇ ਵਾਸਤੇ ਜਿਹੜਾ ਪੇਪਰ ਉਹ ਕਾਗਜ਼ ਆ ਜਿਹੜਾ ਇਹ ਵੀ ਚੜਿਆ ਇਸ ਸਪੈਸ਼ਲ ਇਹ ਵੀ 100 ਸਾਲ ਤੋਂ ਪੁਰਾਣਾ ਜੀ ਇਹ ਹੁਣ ਸੰਗਤਾਂ ਨੂੰ ਦਿਖਾਣੇ ਆ ਇਹਦੇ ਦਰਸ਼ਨ ਕਰਾਣੇ ਆ ਵੈਗਰੂ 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 ਇਹ ਜਿਹੜਾ ਸਾਰਾ ਇਹ ਸੋਨਾ ਜੀ ਇਹ 골ਡ ਆ ਇਹ 골ਡ ਚੜਿਆ ਵਾ ਜਿਹੜੇ ਅੰਦਰ ਪੰਨੇ ਆ ਉਹ ਕਾਗਜ਼ਾ ਉੱਪਰ ਉਹਦੇ ਸਾਰਾ 골ਡ ਚੜਿਆ ਵਾ ਇਹਨੂੰ ਪ੍ਰੀਜ਼ਰਵ ਕਰਨ ਵਾਸਤੇ ਤਾਂ ਕਿ ਇਹ 골ਡ ਐਜ਼ ਅ ਪ੍ਰੀਜ਼ਰਵੇਟਿਵ ਇਹਨੂੰ ਪ੍ਰੋਟੈਕਟ ਕਰਦਾ ਜੀ ਵੀਰ ਸਾਹਿਬ ਨੂੰ ਪੂਰਾ ਪੰਨੇ ਵਾਈ ਪੰਨਾ ਭੱਦੀ ਵੀਰ ਸਾਹਿਬ ਦੇ ਨਾਲ ਇਹਦਾ ਮੇਲ ਖਾਂਦਾ ਪੰਨੇ ਵਾਈ ਪੰਨਾ ਭੱਟੀ ਵੀਰ ਸਾਹਿਬ ਦੇ ਨਾਲ ਮੇਲ ਖਾਂਦਾ ਜੀ ਆ ਦੇਖੋ ਜੀ ਪੂਰਾ ਹੈ ਸਾਰਾ ਦੁਨੀਆ ਦਾ ਸਭ ਤੋਂ ਛੋਟੇ ਸਰੂਪ ਗੁਰੂ ਮਹਾਰਾਜ ਦੇ ਇਹ ਇਹ ਬੜਾ ਸਟਰੋਂਗ ਮੈਗਨੀਫਾਈਂਗ ਗਲਾਸ ਆ ਇਹਦੇ ਨਾਲ ਇਸ ਨੂੰ ਪੜਿਆ ਜਾਂਦਾ ਪਰ ਕਿਉਂਕਿ ਜੇ ਉਹ ਪੰਨੇ ਬਹੁਤ ਖੱਸਾ ਹੋ ਗਏ ਇਸ ਕਰਕੇ ਜਿਆਦਾ ਅਜ ਤੱਕ ਅਜ ਹੁਣ ਇਹਨੂੰ ਇਤੋਂ ਵਾਕ ਲਿਆ ਨਹੀਂ ਜਾਂਦਾ ਤੇ ਇਹ ਦੇਖੋ ਇਹਦਾ ਸਾਈਜ਼ ਇਹ 10 ਰੁਪਏ ਦਾ ਨੋਟ ਪਿਆ ਇਹ 10 ਰੁਪਏ ਦੇ ਨੋਟ ਤੋਂ ਵੀ ਤਕਰੀਬਨ ਦਸਵਾਂ ਹਿੱਸਾ ਹੈ ਇਹਦਾ ਇਹ ਸਾਈਜ਼ ਜਿਹੜਾ ਹੈਗਾ ਇਹ 4.5 ਇੰਚਾ ਤੇ ਪੰਨਾ ਜਿਹੜਾ ਇਸ ਤਰ੍ਹਾਂ ਉਹ ਤਕਰੀਬਨ 1 ਇੰਚ ਦੇ ਕਰੀਬ ਆ ਇਹ ਇਹ ਇਸ ਤਰ੍ਹਾਂ ਕਰਕੇ ਤੇ ਇਹ ਵੀਰ ਸਾਹਿਬ ਦਾ ਤੇ ਸੰਤਾ ਦਰਸ਼ਨ ਕਰੋ ਗੁਰੂ ਮਹਾਰਾਜ ਜੀ ਸਭ ਤੋਂ ਪੁਰਾਣੀ ਸਭ ਤੋਂ ਛੋਟੀ ਵੀਰ ਸਾਹਿਬ ਵੈਗਰੂ ਨੇ ਮੇਰ ਕੀਤੀ ਹੈ ਜੀ ਅਕਾਲ ਪੁਰਖ ਦਾ ਬਹੁਤ-ਬਹੁਤ ਸ਼ੁਕਰਾਨਾ ਕਰਦੇ ਆ ਕਿ ਜੋ ਅਕਾਲ ਪੁਰਖ ਨੇ ਸਾਡੇ ਪਰਿਵਾਰ ਨੂੰ ਇਹਦੀ ਸੇਵਾ ਬਖਸ਼ੀਆ 100 ਸਾਲ ਤੋਂ ਸਾਡਾ ਪਰਿਵਾਰ ਇਹਦੀ ਸੇਵਾ ਕਰ ਰਿਹਾ ਤੇ ਬਹੁਤ-ਬਹੁਤ ਵੈਗਰੂ ਦਾ ਸ਼ੁਕਰਾਨਾ ਕਰਦੇ ਆ ਬਹੁਤ-ਬਹੁਤ ਸ਼ੁਕਰੀਆ ਮਿਹਰਬਾਨੀ ਵੈਗਰੂ ਜੀ ਦਾ ਖਾਲਸਾ ਵੈਗਰੂ ਜੀ ਕੀ ਫਤਿਹ ਸਤਨਾਮ